ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ #Punjab ਤੇ ਮੈਂ ਹਾਂ ਮਨਪ੍ਰੀਤ ਸਿੰਘ ਕਾਹਲੋਂ। ਅਮਰੀਕਾ ਦੇ ਵਿੱਚ ਜਿੱਥੇ ਇੱਕ ਪਾਸੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਡਿਪੋਰਟ ਕੀਤਾ ਜਾ ਰਿਹਾ, ਆਈਸ ਦੇ ਵੱਲੋਂ ਛਾਪੇ ਮਾਰੇ ਜਾ ਰਹੇ ਨੇ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੂੰ ਹਿਰਾਸਤ ਦੇ ਵਿੱਚ ਰੱਖਿਆ ਹੋਇਆ, ਤਾਂ ਉੱਥੇ ਹੀ ਦੂਜੇ ਪਾਸੇ ਟਰੰਪ ਦੇ ਵੱਲੋਂ ਅੱਜ ਇੱਕ ਨਵਾਂ ਐਲਾਨ ਕਰ ਦਿੱਤਾ ਗਿਆ। ਪ੍ਰਵਾਸੀਆਂ ਨੂੰ ਅਮਰੀਕਾ ਦੀ ਸਿਟੀਜ਼ਨਸ਼ਿਪ ਲੈਣ ਦੇ ਲਈ ਸਿੱਧਾ ਇੱਕ ਪਲਾਨ ਦਿੱਤਾ ਗਿਆ, ਇੱਕ ਪੇਸ਼ਕਸ਼ ਕਰ ਦਿੱਤੀ ਗਈ ਹੈ ਕਿ ਜੇਕਰ ਤੁਸੀਂ ਅਮਰੀਕਾ ਦੀ ਸਿਟੀਜ਼ਨਸ਼ਿਪ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਇਸ ਤਰੀਕੇ ਦੇ ਨਾਲ ਮਿਲ ਸਕਦੀ ਹੈ। ਕੀ ਉਹ ਤਰੀਕਾ ਹੈਗਾ, ਇਹਦੇ ਬਾਰੇ ਗੱਲਬਾਤ ਕਰਾਂਗੇ। ਇਹਦੇ ਨਾਲ ਹੀ ਇਸ ਵੇਲੇ ਬਾਰਡਰ ਦੇ ਉੱਪਰ ਹਾਲਾਤ ਕੀ ਹੈਗੇ ਨੇ, ਇਹਦੇ ਬਾਰੇ ਗੱਲਬਾਤ ਕਰਾਂਗੇ। ਇਹਦੇ ਨਾਲ ਹੀ ਜਿਹੜੀ ਛਾਪੇਮਾਰੀ ਕੀਤੀ ਜਾ ਰਹੀ ਸੀਗੀ, ਕਿੱਥੇ ਹੁਣ ਛਾਪੇਮਾਰੀ ਹੋ ਸਕਦੀ ਹੈ ਔਰ ਕਿੱਥੇ ਛਾਪੇਮਾਰੀ ਆਈਸ ਵੱਲੋਂ ਨਹੀਂ ਕੀਤੀ ਜਾ ਸਕਦੀ, ਇਹਦੇ ਬਾਰੇ ਵੀ ਗੱਲਬਾਤ ਕਰਦੇ ਹਾਂ। ਔਰ ਇਹਦੇ ਨਾਲ ਹੀ ਕੈਨੇਡਾ ਦੇ ਨਾਲ ਜੁੜੀਆਂ ਵੀ ਵੱਡੀਆਂ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਾਂ ਮੇਰੇ ਨਾਲ ਸੀਨੀਅਰ ਪੱਤਰਕਾਰ ਰਜੀਵ ਭਾਸਕਰ ਜੀ ਜੁੜ ਚੁੱਕੇ ਨੇ। ਤਾਂ ਭਾਸਕਰ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਮਨਪ੍ਰੀਤ ਜੀ।
ਭਾਸਕਰ ਸਾਹਿਬ, ਇੱਕ ਪਾਸੇ ਵੱਡੀ ਗਿਣਤੀ ਦੇ ਵਿੱਚ ਡਿਪੋਰਟ ਕੀਤਾ ਜਾ ਰਿਹਾ ਅਮਰੀਕਾ ਦੇ ਵਿੱਚ ਪ੍ਰਵਾਸੀਆਂ ਨੂੰ, ਜੋ ਟਰੰਪ ਦੇ ਵੱਲੋਂ ਅੱਜ ਇੱਕ ਨਵਾਂ ਐਲਾਨ ਕੀਤਾ ਗਿਆ, ਇੱਕ ਨਵੀਂ ਆਫਰ ਦੇ ਦਿੱਤੀ ਗਈ ਹੈ ਕਿ ਜੇਕਰ ਤੁਸੀਂ ਸਿਟੀਜ਼ਨਸ਼ਿਪ ਹੋਣਾ ਚਾਹੁੰਦੇ ਹੋ ਤਾਂ ਕੀ ਕੁਝ ਕਰਨਾ ਪਏਗਾ ਔਰ ਕਿਵੇਂ ਸਿਟੀਜ਼ਨ ਹੋ ਸਕਦਾ ਬੰਦਾ ਉੱਥੇ।
ਵੈਸੇ ਇਹ ਜਿਹੜੀ ਨਵੀਂ ਸਕੀਮ ਹੈਗੀ ਹੈ, ਸਕੀਮ ਤੇ ਪੁਰਾਣੀ ਹੈਗੀ ਹੈ, ਪਰ ਇਹਦੇ ਰੇਟ ਚੱਕਤੇ ਨੇ ਹੁਣ। ਯਾਨੀ ਪਹਿਲੇ ਤੁਹਾਨੂੰ ਯਾਦ ਪਤਾ ਹੋਏਗਾ ਕਿ ਵੀ ਜਿਹੜੀ ਅਮਰੀਕਾ ਦੇ ਵਿੱਚ ਪੰਜ ਤਰੀਕੇ ਦੇ ਵੀਜ਼ੇ ਬੜੇ ਮਸ਼ਹੂਰ ਨੇ, ਜਿਸ ਤਰੀਕੇ ਨਾਲ EB1, EB2, EB3, EB4, EB5। ਔਰ ਇਹ ਜਿਹੜਾ ਨਵਾਂ ਵੀਜ਼ਾ ਹੈਗਾ ਗੋਲਡ ਕਾਰਡ ਵੀਜ਼ਾ, ਇਹ EB5 ਨੂੰ ਰਿਪਲੇਸ ਕਰਦਾ ਹੈ। EB5 visa ਕਿਹੜਾ ਸੀਗਾ? ਜਿਹੜਾ ਵੀ ਭਾਰਤ ਜਾਂ ਕਿਸੇ ਹੋਰ ਦੇਸ਼ ਦੇ ਵਿੱਚ ਅਮਰੀਕਾ ਦੇ ਵਿੱਚ ਇਨਵੈਸਟ ਕਰਦਾ ਹੈ ਤੇ 1 ਮਿਲੀਅਨ ਡਾਲਰ ਦਾ ਪਹਿਲੇ ਇਹਦਾ ਰੇਟ ਸੀਗਾ, ਯਾਨੀ 8 ਕਰੋੜ ਦੇ ਕਰੀਬ, 8 ਕਰੋੜ 75 ਲੱਖ ਦੇ ਕਰੀਬ ਇੰਡੀਅਨ ਰੁਪੀਸ ਦੇ ਵਿੱਚ ਬਣਦੇ ਸੀਗੇ। ਹੁਣ ਇਹਦਾ rate Trump gold card visa scheme ਜਿਹੜੀ ਹੁਣੇ ਲਾਂਚ ਕੀਤੀ ਹੈ ਅੱਜ ਉਹਨਾਂ ਨੇ, ਉਹਦੇ ਹਿਸਾਬ ਨਾਲ 5 ਮਿਲੀਅਨ ਡਾਲਰ ਅਗਰ ਕੋਈ ਵਿਅਕਤੀ ਦਿੰਦਾ ਹੈ ਤੇ ਉਹ ਉਹਦੀ ਧਰਮ ਪਤਨੀ, ਉਹਦੇ 21 ਸਾਲ ਤੋਂ ਘੱਟ ਦੇ ਦੋ ਬੱਚੇ, ਉਹਨਾਂ ਨੂੰ ਅਮਰੀਕਾ ਦੀ ਨਾਗਰਿਕਤਾ ਮਿਲੇਗੀ। ਪਰ 5 ਮਿਲੀਅਨ ਡਾਲਰ ਦਾ ਮਤਲਬ, ਮਨਪ੍ਰੀਤ ਜੀ, 44 ਕਰੋੜ ਰੁਪਏ ਹੁੰਦਾ ਹੈ। 44 ਕਰੋੜ ਰੁਪਏ ਦੇ ਵਿੱਚ, ਜਿਹੜਾ ਪਹਿਲੇ 8 ਕਰੋੜ 75 ਲੱਖ ਦੇ ਵਿੱਚ ਸੀਗਾ, ਹੁਣ 44 ਕਰੋੜ ਰੁਪਏ ਖਰਚਣੇ ਪੈਣਗੇ। ਤੇ ਇਹ ਸਕੀਮ ਵੈਸੇ 2 ਹਫ਼ਤੇ ਦੇ ਵਿੱਚ ਫਾਰਮਲੀ ਲਾਂਚ ਹੋਏਗੀ। ਹਜੇ ਇਹ ਸਕੀਮ ਦੀ ਡਿਟੇਲ ਆਣੀ ਬਾਕੀ ਹੈ, ਪਰ ਇਸ ਸਕੀਮ ਦੇ ਰਾਹੀਂ ਅਮਰੀਕਨ ਪ੍ਰੈਜ਼ੀਡੈਂਟ ਟਰੰਪ, ਉਹਨਾਂ ਦਾ ਕਹਿਣਾ ਹੈ ਕਿ ਵੀ ਜਿਹੜਾ ਨੈਸ਼ਨਲ ਡੈਪਟ ਹੈਗਾ ਅਮਰੀਕਾ ਦਾ, ਉਹ ਸਾਰਾ ਕਲੀਅਰ ਹੋ ਜਾਏਗਾ ਔਰ ਜਿਹੜੀ ਬਜਟ ਦੇ ਵਿੱਚ ਜਾਂ ਡਿਪੋਰਟੇਸ਼ਨ ਦੇ ਵਿੱਚ ਜਾਂ ਇਲੀਗਲ ਇਮੀਗ੍ਰੈਂਟਸ ਨੂੰ ਕੰਟਰੋਲ ਕਰਨ ਵਾਸਤੇ ਜਿਹੜਾ ਪੈਸਾ ਖਰਚਿਆ ਜਾ ਰਿਹਾ ਹੈ, ਉਹਦਾ ਸਾਰੇ ਦੀ ਭਰਪਾਈ ਹੋ ਜਾਏਗੀ 2 ਹਫ਼ਤੇ ਵਿੱਚ। ਜਿਸ ਤਰ੍ਹਾਂ ਅਸੀਂ ਕਿਹਾ ਕਿ ਸਕੀਮ ਫਾਰਮਲੀ ਲਾਂਚ ਹੋ ਰਹੀ ਹੈ, ਪਰ ਸਕੀਮ ਮਹਿੰਗੀ ਬਹੁਤ ਹੈ। ਹੁਣ ਸੌਖਾ ਨਹੀਂ ਹੋਏਗਾ ਅਮਰੀਕਾ ਜਾਣਾ। ਪਹਿਲੇ 1 ਮਿਲੀਅਨ ਡਾਲਰ, ਹੁਣ 5 ਮਿਲੀਅਨ ਡਾਲਰ, ਯਾਨੀ ਪੰਜ ਗੁਣਾ ਪੈਸਾ ਤੁਹਾਨੂੰ ਖਰਚਣਾ ਪਏਗਾ, ਤਦ ਜਾ ਕੇ ਤੁਹਾਨੂੰ ਗ੍ਰੀਨ ਕਾਰਡ ਕਹਿ ਲਓ ਜਾਂ EB5 visa ਕਹਿ ਲਓ, ਉਹ ਗੋਲਡ ਕਾਰਡ ਦੇ ਥਰੂ ਹੁਣ ਤੁਹਾਨੂੰ ਮਿਲਣਾ ਸ਼ੁਰੂ ਹੋ ਸਕਦਾ ਹੈ ਔਰ 2 ਹਫ਼ਤੇ ਦੇ ਵਿੱਚ ਇਹਦੀ ਪੂਰੀ ਡਿਟੇਲ ਆਏਗੀ।
ਭਾਸਕਰ ਸਾਹਿਬ, ਜਿਵੇਂ ਪ੍ਰਵਾਸੀ ਇੰਤਜ਼ਾਰ ਕਰ ਰਹੇ ਸੀਗੇ ਕਿ ਸ਼ਾਇਦ ਉਹਨਾਂ ਨੂੰ ਕੋਈ ਰਾਹਤ ਮਿਲ ਜੇਗੀ, ਜਿਹੜੇ ਆਮ ਘਰਾਂ ਦੇ ਇੱਥੋਂ ਲੋਕ ਕਰਜ਼ਾ ਚੁੱਕ ਕੇ ਗਏ ਸੀਗੇ ਜਾਂ 40-50 ਲੱਖ ਰੁਪਈਆ, ਉਹਨਾਂ ਦੇ ਲਈ ਤਾਂ ਕੋਈ ਰਾਹਤ ਨਹੀਂ ਹੈਗੀ ਹੈ।
40-50 ਲੱਖ ਦੇ ਤੇ ਭੁੱਲ ਜਾਓ, ਪਹਿਲੇ ਵੀ 8 ਕਰੋੜ 75 ਲੱਖ ਸੀਗੇ EB-5 visa ਦੇ, ਤੇ ਹੁਣ ਉਹਦੇ 44 ਕਰੋੜ ਕਰਤੇ ਨੇ। ਵੈਸੇ ਟਰੰਪ ਉਹਨਾਂ ਦੀ ਆਪਾਂ ਅਮਰੀਕਨ ਫਸਟ ਦੀ ਨੀਤੀ ਨੂੰ ਦੇਖੀਏ ਤੇ ਇੱਕ ਤਰੀਕੇ ਨਾਲ ਇਸ ਸਕੀਮ ਦੇ ਜ਼ਰੀਏ ਭਾਰੀ ਮਾਤਰਾ ਦੇ ਵਿੱਚ ਉਹ ਪੈਸਾ ਇਕੱਠਾ ਕਰ ਸਕਦੇ ਨੇ। ਔਰ ਸਭ ਤੋਂ ਵੱਡੀ ਗੱਲ, ਜਿਹੜੀ EB-5 visa ਜਾਂ ਟਰੰਪ ਗੋਲਡ ਕਾਰਡ ਸਕੀਮ ਦੇ ਵੀਜ਼ੇ ਦੇ ਵਿੱਚ ਤੁਸੀਂ ਰੋਜ਼ਗਾਰ ਕਿੰਨਾ ਪ੍ਰੋਵਾਈਡ ਕਰਾਓਗੇ, ਉਹਦੀ ਵੀ ਤਾਦਾਦ ਵਧਾਈ ਜਾ ਸਕਦੀ ਹੈ। ਪਹਿਲੇ ਜਿਹੜਾ EB-5 visa ਸੀਗਾ, ਉਹਦੇ ਵਿੱਚ ਘੱਟ ਤੋਂ ਘੱਟ 10 ਵਿਅਕਤੀਆਂ ਨੂੰ ਅਗਰ ਤੁਸੀਂ ਅਮਰੀਕਾ ਦੇ ਵਿੱਚ ਰੋਜ਼ਗਾਰ ਦਿੰਦੇ ਹੋ ਤਾਂ ਤੁਹਾਨੂੰ ਉਹ ਵੀਜ਼ਾ ਮਿਲ ਜਾਂਦਾ ਸੀਗਾ। ਹੁਣ ਇਹ ਕਿਉਂਕਿ ਡਿਟੇਲ ਆਣੀ ਬਾਕੀ ਹੈਗੀ ਹੈ, ਉਸ ਡਿਟੇਲ ਦੇ ਵਿੱਚ ਕੀ ਕੀ ਹੁੰਦੀ ਹੈ, ਕਿਹੜੇ ਕਿਹੜੇ ਰਾਈਡਰਸ ਲਾਏ ਜਾਂਦੇ ਨੇ, ਇੰਨੇ ਪੈਸੇ ਖਰਚਣ ਤੋਂ ਬਾਅਦ ਉਹਨਾਂ ਰਾਈਡਰਸ ਦੇ ਵਿੱਚ ਕੋਈ ਛੂਟ ਮਿਲਦੀ ਹੈ ਜਾਂ ਫਿਰ ਉਹਦੇ ਵਿੱਚ ਕੋਈ ਵਾਧਾ ਕੀਤਾ ਜਾਂਦਾ ਹੈ, ਇਹ ਹਜੇ ਜਾਣਨਾ ਬਾਕੀ ਹੈ।
ਭਾਸਕਰ ਸਾਹਿਬ, ਜਿਵੇਂ ਟਰੰਪ ਦੇ ਵੱਲੋਂ ਇਹ ਐਲਾਨ ਕੀਤੇ ਜਾ ਰਹੇ ਨੇ, ਉਧਰ ਵਿਰੋਧੀ ਪਾਰਟੀਆਂ ਦੇ ਵੱਲੋਂ ਵੀ ਕਹਿੰਦੇ ਕਿ ਕਈ ਫੈਸਲਿਆਂ ਦਾ ਵਿਰੋਧ ਕੀਤਾ ਜਾ ਰਿਹਾ ਹੈ ਟਰੰਪ ਉਹਨਾਂ ਦੇ ਫੈਸਲਿਆਂ ਨੂੰ ਲੈ ਕੇ।
ਬਿਲਕੁਲ, ਟਰੰਪ ਉਹਨਾਂ ਨੂੰ ਫੈਸਲਿਆਂ ਨੂੰ ਲੈ ਕੇ ਦੂਜੀ ਪਾਰਟੀਆਂ ਦੇ ਵਿੱਚ ਬਹੁਤ ਵਿਰੋਧ ਹੈ, ਕਿਉਂਕਿ ਆਉਣ ਵਾਲੇ ਟਾਈਮ ਵਿੱਚ ਜਿਹੜਾ ਬਜਟ ਆਉਣਾ ਹੈ ਨਾ ਮਨਪ੍ਰੀਤ ਜੀ, ਉਸ ਬਜਟ ਦੇ ਵਿੱਚ ਟਰੰਪ ਉਹਨਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਣਾ ਹੈ। ਔਰ ਜਿਸ ਤਰੀਕੇ ਨਾਲ ਪੈਸਾ ਖਰਚਿਆ ਜਾ ਰਿਹਾ ਹੈ ਔਰ ਨਵੇਂ-ਨਵੇਂ ਰੂਲਸ ਲੈ ਕੇ ਆਏ ਜਾ ਰਹੇ ਨੇ, ਟੈਰਿਫ ਵਧਾਉਣ ਦੀ ਗੱਲਾਂ ਚੱਲ ਰਹੀਆਂ, ਉਸ ਟੈਰਿਫ ਵਧਾਉਣ ਦੇ ਵਿੱਚ ਅਮਰੀਕਾ ਦੇ ਵਿੱਚ ਚੀਜ਼ਾਂ ਤੇ ਮਹਿੰਗੀਆਂ ਹੀ ਹੋ ਜਾਣੀਆਂ। ਹੁਣ ਮਹਿੰਗੀ ਚੀਜ਼ਾਂ ਨੂੰ ਜੇ ਦੇਸ਼ ਦੇ ਤੁਸੀਂ ਲੋਕਾਂ ਨੂੰ ਜਾਂ ਆਮ ਲੋਕਾਂ ਦੇ ਉੱਤੇ ਬੋਝ ਪਾਉਂਦੇ ਹੋ ਤੇ ਉਹ ਅੱਗੇ ਅੱਗੇ ਚੱਲ ਕੇ ਪੋਲੀਟੀਕਲੀ ਟਰੰਪ ਉਹਨਾਂ ਵਾਸਤੇ ਮੁਸ਼ਕਿਲਾਂ ਖੜੀ ਕਰ ਸਕਦਾ। ਫਿਲਹਾਲ ਇੱਕ ਬਜਟ ਪਾਸ ਕਰਾਉਣਾ ਉਹ ਟਰੰਪ ਉਹਨਾਂ ਵਾਸਤੇ ਫਿਲਹਾਲ ਟੇਢੀ ਖੀਰ ਹੈਗੀ।
ਜਿਸ ਤਰੀਕੇ ਦੇ ਨਾਲ ਭਾਸਕਰ ਸਾਹਿਬ ਛਾਪੇ ਵੱਜ ਰਹੇ ਸੀਗੇ, ਵੱਡੀ ਗਿਣਤੀ 'ਚ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਬਾਹਰ ਵੀ ਕੱਢਿਆ ਜਾ ਰਿਹਾ ਸੀਗਾ, ਕਈ ਲੋਕ ਡਿਪੋਰਟ ਕਰਤੇ। ਅੱਜ ਵੀ ਇਹ ਸਵਾਲ ਬਣਿਆ ਹੋਇਆ ਕਿ ਇਸ ਵੇਲੇ ਉੱਥੇ ਸਿਚੁਏਸ਼ਨ ਕੀ ਹੈਗੀ ਆ? ਜਿਵੇਂ ਇਸ ਪਾਸੇ ਨਵਾਂ ਐਲਾਨ ਹੋ ਗਿਆ ਤਾਂ ਜਿਹੜੀ ਪਹਿਲਾਂ ਕਾਰਵਾਈਆਂ ਚੱਲਦੀਆਂ ਪਈਆਂ ਸੀਗੀਆਂ, ਕੀ ਉਸੇ ਤਰ੍ਹਾਂ ਜਾਰੀ ਨੇ ਉਹ?
ਜੀ ਬਿਲਕੁਲ, ਉਸ ਤਰ੍ਹਾਂ ਹੀ ਜਾਰੀ ਰਹਿਣਗੀਆਂ। ਫਿਲਹਾਲ ਜਿਹੜੀ ਸਾਡੇ ਕੋਲ ਰਿਪੋਰਟ ਹੈਗੀ ਹੈ, ਉਹਦੇ ਵਿੱਚ 41,500 ਲੋਕ ਦੇ ਕਰੀਬ ਆਲਰੇਡੀ ਡਿਟੈਂਸ਼ਨ ਸੈਂਟਰ ਦੇ ਵਿੱਚ ਹੈਗੇ ਨੇ ਔਰ 5000 ਦੇ ਕਰੀਬ ਤੇ ਜਿਹੜੀ ਤਿੰਨ ਕੰਟਰੀਆਂ ਦੇ ਨਾਲ ਸਮਝੌਤਾ ਕੀਤਾ ਗਿਆ ਇਹਨਾਂ ਡਿਪੋਰਟੀਜ਼ ਨੂੰ ਰੱਖਣ ਵਾਸਤੇ, ਜਿਹਦੇ ਵਿੱਚ ਪਨਾਮਾ ਵੀ ਇਨਕਲੂਡ ਹੈਗੇ ਹੈ, ਉੱਥੇ ਦੇ ਹੋਟਲਾਂ ਦੇ ਵਿੱਚ ਬੰਦ ਹੈ। ਪਿਛਲੇ ਦਿਨਾਂ ਦੇ ਵਿੱਚ ਖਬਰ ਵੀ ਆਈ ਸੀ ਕਿ ਇੱਕ ਡਿਪੋਰਟੀ ਯਾਨੀ ਇੱਕ ਡਿਟੇਨੀ ਉਹਨੇ ਸੁਸਾਈਡ ਤੱਕ ਕਰ ਲਈ ਸੀ, ਜਦੋਂ ਕਈਆਂ ਨੇ ਸੁਸਾਈਡ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਹੈ। ਔਰ ਕਰੀਬ 5000 ਦੇ ਕਰੀਬ ਭਾਰਤੀ ਹੈ ਉਹ ਡਿਪੋਰਟੇਸ਼ਨ ਸੈਂਟਰ ਦੇ ਵਿੱਚ ਹੈਗੇ ਨੇ, ਉਹਨਾਂ ਨੂੰ ਕਦੀ ਵੀ ਇੱਥੇ ਡਿਪੋਰਟ ਕੀਤਾ ਜਾ ਸਕਦਾ। ਫਿਲਹਾਲ ਤਿੰਨ ਜਹਾਜ਼ਾਂ ਦੇ ਵਿੱਚ ਜਿਹੜੀ ਮਿਲਟਰੀ ਜਹਾਜ਼ ਸੀਗੇ ਉਹ ਅੰਮ੍ਰਿਤਸਰ ਲੈਂਡ ਕਰ ਚੁੱਕੇ ਨੇ ਔਰ 12 ਐਦਾਂ ਦੇ ਡਿਪੋਰਟੀਜ਼ ਨੂੰ ਲੈ ਕੇ ਦਿੱਲੀ ਦੇ ਵਿੱਚ ਵੀ ਇੱਕ ਕਮਰਸ਼ੀਅਲ ਜਹਾਜ਼ ਉਤਰਿਆ। ਪਰ ਹੁਣ ਇਹਨਾਂ ਡਿਪੋਰਟੀਜ਼ ਨੂੰ ਲੈ ਕੇ ਕਿੱਥੇ ਕਿੱਦਾਂ ਆਉਣਾ ਤੇ ਕਿੱਥੇ ਲੈ ਕੇ ਆਉਣਾ, ਭਾਰਤ ਦੇ ਵਿੱਚ ਤੇ ਇਸ ਮੁੱਦੇ ਦੇ ਉੱਤੇ ਡਿਬੇਟ ਚੱਲ ਰਹੀ ਹੈ, ਲੇਕਿਨ ਆਉਣ ਵਾਲੇ ਟਾਈਮ ਵਿੱਚ ਇਹ ਡਿਬੇਟ ਨੈਸ਼ਨਲ ਇੰਟਰਨੈਸ਼ਨਲ ਲੈਵਲ ਦੇ ਉੱਤੇ ਵੀ ਚੱਲਣ ਵਾਲੀ ਹੈ। ਪਰ ਫਿਲਹਾਲ ਟਰੰਪ ਉਹਨਾਂ ਆਪਣੇ ਆਈਡੀਆਜ਼ ਜਾਂ ਆਪਣੀ ਗੱਲਾਂ ਦੇ ਪ੍ਰਤੀ ਬਿਲਕੁਲ ਪ੍ਰਤੀਬੰਧਿਤ ਲੱਗ ਰਹੇ ਨੇ ਔਰ ਜਿਸ ਤਰੀਕੇ ਨਾਲ ਅੱਗੇ ਚੱਲ ਕੇ ਹੋਰ ਡਿਪੋਰਟੀਜ਼ ਭਾਰਤ ਆ ਸਕਦੇ ਨੇ, ਉਸ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ।
ਭਾਸਕਰ ਸਾਹਿਬ, ਜਿਵੇਂ ਪੰਜਾਬ ਦੇ ਵੀ ਚਾਰ ਨੌਜਵਾਨ ਆਏ, ਇਹ ਵੀ ਕਹਿੰਦੇ ਨੇ ਕਿ ਪਨਾਮਾ ਤੋਂ ਫਲਾਈਟ ਆਈ ਸੀਗੀ ਜਿਹੜੀ ਇੱਕ ਪ੍ਰਾਈਵੇਟ ਜਹਾਜ਼ ਦੇ ਵਿੱਚ ਭੇਜਿਆ ਗਿਆ, ਤਾਂ ਇਹੋ ਜਿਹੇ ਅੰਦਾਜ਼ਾ ਲਾ ਸਕਦੇ ਕਿ ਇਹੋ ਜਿਹੇ ਹੋਰ ਵੀ ਬਹੁਤ ਸਾਰੇ ਭਾਰਤੀ ਜਿਨ੍ਹਾਂ 'ਚ ਪੰਜਾਬੀ ਨੌਜਵਾਨ ਵੀ ਹੋਣਗੇ ਜਿਹੜੇ ਇਸ ਵੇਲੇ ਪਨਾਮਾ ਦੇ ਵਿੱਚ ਫਸੇ ਹੋਏ ਨੇ?
ਬਿਲਕੁਲ, ਬਹੁਤ ਸਾਰੇ ਲੋਕ ਪੰਜਾਬੀ ਪਨਾਮਾ ਦੇ ਵਿੱਚ ਫਸੇ ਫਸੇ ਹੋਏ ਨਹੀਂ ਨੇ, ਉੱਥੇ ਇੱਕ ਡਿਟੇਨ ਸੈਂਟਰ ਬਣਾਇਆ ਗਿਆ ਇਹਨਾਂ ਨੂੰ ਤੇ ਉਹਨਾਂ ਨੂੰ ਅਲਟੀਮੇਟਲੀ ਡਿਪੋਰਟ ਤੇ ਕਰਿਆ ਹੀ ਜਾਣਾ ਹੈ। ਉਹ ਕਦੋਂ ਕੀਤਾ ਜਾਣਾ ਹੈ, ਉਹਦੇ ਵਿੱਚ ਭਾਰਤ ਸਰਕਾਰ ਵੀ ਆਪਣੇ ਨਾਗਰਿਕਾਂ ਦੀ ਇੱਕ ਵੈਰੀਫਿਕੇਸ਼ਨ ਕਰਦੀ ਹੁੰਦੀ ਹੈ। ਉਹ ਵੈਰੀਫਿਕੇਸ਼ਨ ਕੰਪਲੀਟ ਹੋਣ ਤੋਂ ਬਾਅਦ ਕੋਈ ਵੀ ਕੰਟਰੀ, ਭਾਰਤ ਹੋਏ ਜਾਂ ਕੋਈ ਵੀ ਕੰਟਰੀ, ਫਿਰ ਆਪਣੇ ਨੈਸ਼ਨਲ ਸਿਟੀਜ਼ਨ ਜਿਹੜੇ ਉੱਥੇ ਇਲੀਗਲੀ ਰਹਿ ਰਹੇ ਸੀ, ਉਹਨੂੰ ਲੀਗਲੀ ਐਕਸੈਪਟ ਕਰਦੀ ਹੈ। ਇਹ ਪ੍ਰਕਿਰਿਆ ਹੁੰਦੀ ਹੈ, ਇੱਕ ਪ੍ਰੋਸੈਸ ਹੁੰਦਾ, ਜਿਸ ਪ੍ਰੋਸੈਸ ਦੇ ਵਿੱਚੋਂ ਫਿਲਹਾਲ ਭਾਰਤੀ ਜਿਹੜੇ ਇਲੀਗਲੀ ਰਹਿ ਰਹੇ ਸੀਗੇ, ਉਹਨਾਂ ਨੂੰ ਗੁਜ਼ਰਨਾ ਪੈ ਰਿਹਾ। ਲੇਕਿਨ ਆਉਣ ਵਾਲੇ ਟਾਈਮ ਵਿੱਚ ਬੜੀ ਇਹ ਜਿਹੜੇ ਜਹਾਜ਼ ਅਮਰੀਕਾ ਤੋਂ ਆ ਰਹੇ ਆ ਨਾ, ਮਿਲਟਰੀ ਜਹਾਜ਼ ਜਾਂ ਫਿਰ ਕਮਰਸ਼ੀਅਲ ਫਲਾਈਟ, ਉਹਦੀ ਇੱਕ ਤਾਦਾਦ ਬੜੀ ਲੰਬੀ ਵੱਡੀ ਹੋਣ ਵਾਲੀ ਹੈਗੀ ਹੈ ਔਰ ਉਹਦੀ ਸ਼ੁਰੂਆਤ ਸ਼ਾਇਦ ਅਗਲੇ ਹਫਤੇ ਸ਼ੁਰੂ ਹੋ ਜਾਏ।
ਭਾਸਕਰ ਸਾਹਿਬ, ਜਿਵੇਂ ਅਸੀਂ ਸੁਣਦੇ ਸੀਗੇ ਕਿ ਅਮਰੀਕਾ ਤੋਂ ਬਾਰਡਰ ਕ੍ਰੋਸ ਕਰਕੇ ਲੋਕ ਮੈਕਸੀਕੋ ਦਾ ਬਾਰਡਰ ਕ੍ਰੋਸ ਕਰਕੇ ਅਮਰੀਕਾ 'ਚ ਚਲੇ ਗਏ ਜਾਂ ਕੈਨੇਡਾ ਤੋਂ ਅਮਰੀਕਾ ਚਲੇ ਗਏ, ਹੁਣ ਅਸਰ ਕੁਝ ਉਲਟਾ ਦਿਖ ਰਿਹਾ। ਕਹਿੰਦੇ ਨੇ ਕਿ ਕੈਨੇਡਾ ਔਰ ਅਮਰੀਕਾ ਦੇ ਬਾਰਡਰ ਤੋਂ ਬਾਰਡਰ ਕ੍ਰੋਸ ਕਰਕੇ ਅਮਰੀਕਾ ਤੋਂ ਲੋਕ ਕੈਨੇਡਾ ਵਾਪਸ ਆ ਰਹੇ ਨੇ।
ਬਿਲਕੁਲ, ਕਿਉਂਕਿ ਦੇਖੋ, ਕੈਨੇਡਾ ਔਰ ਅਮਰੀਕਾ ਦੇ ਰਿਸ਼ਤੇ ਵੀ ਬਹੁਤੇ ਚੰਗੇ ਨਹੀਂ ਲੱਗ ਰਹੇ ਔਰ ਉੱਥੇ ਕੈਨੇਡਾ ਤੇ ਭਾਰਤ ਦੇ ਰਿਸ਼ਤੇ, ਉਹਨਾਂ ਦੇ ਵਿੱਚ ਵੀ ਪਿਛਲੇ ਟਾਈਮ ਤੋਂ ਦਰਾਰ ਆਈ ਹੈ। ਇਹ ਵੀ ਪਤਾ ਲੱਗਿਆ ਕਿ ਜਿਹੜੀ ਉਹ ਹਰਜੀਤ ਨਿੱਜਰ ਦੇ ਕਤਲ ਦੀ ਕੇਸ ਸੀਗਾ, ਉਹਦੇ ਵਿੱਚ ਜਿਹੜੀ ਇਨਪੁਟ ਅਮਰੀਕਾ, ਯਾਨੀ ਫਾਈਵ ਆਈ ਕੰਟਰੀ ਜਿਹੜੇ ਮੈਂਬਰ ਹੈਗੇ ਨੇ, ਉਹਨਾਂ ਨੇ ਜਿਹੜੀ ਕੈਨੇਡਾ ਨੂੰ ਦਿੱਤੀ ਸੀ, ਉਹਦੇ ਆਧਾਰ ਦੇ ਉੱਤੇ ਹੀ ਕੈਨੇਡਾ ਨੇ ਭਾਰਤ ਦੇ ਨਾਲ ਰਿਸ਼ਤਿਆਂ ਦੇ ਵਿੱਚ ਵਿਗਾੜ ਲੈ ਕੇ ਆਏ ਸੀਗੇ। ਹਾਲਾਂਕਿ ਉਹਦੇ ਵਿੱਚ ਸਬੂਤ ਦੇਣ ਦੀ ਗੱਲ ਹਜੇ ਤੱਕ ਸਾਹਮਣੇ ਨਹੀਂ ਆਈ, ਲੇਕਿਨ ਉਸ ਕੈਨੇਡਾ ਦੇ ਵਿੱਚ ਅਮਰੀਕਾ ਤੋਂ ਲੋਕ ਵਾਪਸ, ਇੱਕ ਤਰੀਕੇ ਨਾਲ ਪਹਿਲੇ ਰੂਟ ਸੀਗਾ ਵੀ ਕੈਨੇਡਾ ਦੇ ਥਰੂ ਅਮਰੀਕਾ ਪਹੁੰਚਦੇ ਸੀ ਲੋਕ, ਹੁਣ ਅਮਰੀਕਾ ਦੇ ਥਰੂ ਕੈਨੇਡਾ ਪਹੁੰਚ ਰਹੇ ਨੇ ਲੋਕ, ਉਲਟਾ ਰੂਟ ਸ਼ੁਰੂ ਹੋ ਗਿਆ। ਔਰ ਇਹਨਾਂ ਸਾਰੀ ਗੱਲਾਂ ਦੇ ਵਿੱਚ ਫਾਈਵ ਆਈ ਇੰਟੈਲੀਜੈਂਸ ਗਰੁੱਪ ਜਿਹੜਾ ਹੈਗਾ, ਉਸ ਤੋਂ ਕੈਨੇਡਾ ਨੂੰ ਕੱਢਣ ਦੀ ਤਿਆਰੀ ਚੱਲ ਰਹੀ ਹੈ ਔਰ ਟਰੰਪ ਉਹਨਾਂ ਦੇ ਇੱਕ ਐਡਵਾਈਜ਼ਰ ਨੇ ਤੇ ਕਹਿ ਵੀ ਦਿੱਤਾ ਹੈ ਕਿ ਕੈਨੇਡਾ ਨੂੰ ਇਸ ਫਾਈਵ ਆਈ ਇੰਟੈਲੀਜੈਂਸ ਗਰੁੱਪ ਤੋਂ ਬਾਹਰ ਕੱਢ ਦਿੱਤਾ ਜਾਣਾ ਚਾਹੀਦਾ ਹੈ, ਕਾਰਨ ਕਿ ਕੈਨੇਡਾ ਨੂੰ ਇਹਦੇ ਵਿੱਚ ਇਨਕਲੂਡ ਕਰਨ ਵਾਸਤੇ ਜਿਹੜਾ ਪਰਪਸ ਸੀਗਾ ਕਿ ਇਲੀਗਲ ਐਕਟੀਵਿਟੀਜ਼ ਜਾਂ ਇੱਕ ਤਰੀਕੇ ਨਾਲ ਕ੍ਰਿਮੀਨਲ ਐਕਟੀਵਿਟੀਜ਼ ਜਿਹੜੀ ਇਹਨਾਂ ਕੰਟਰੀਜ਼ ਦੇ ਵਿੱਚ ਚੱਲਦੀ ਹੈ, ਉਹਨਾਂ ਕੰਟਰੀਜ਼ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਆਪਣੀ ਇਨਪੁਟਸ ਨੂੰ ਸਾਂਝਾ ਕੀਤਾ ਜਾਂਦਾ ਸੀਗਾ। ਔਰ ਕੈਨੇਡਾ ਦੇ ਉੱਤੇ ਤੁਸੀਂ ਦੇਖੋ ਕਿ ਟਰੰਪ ਉਹਨਾਂ ਜਦੋਂ ਤੋਂ ਰਾਸ਼ਟਰਪਤੀ ਬਣੇ ਨੇ, ਤਦ ਤੋਂ ਇੱਕ ਦਬਾਅ ਪਾਇਆ ਜਾ ਰਿਹਾ। ਜਸਟਿਨ ਟਰੂਡੋ ਉਹਨਾਂ ਨੂੰ ਤੇ ਉਹਨਾਂ ਨੇ ਕਹਿ ਵੀ ਦਿੱਤਾ ਸੀ ਵੀ Governor of the Great Canada, ਔਰ ਹਜੇ ਵੀ ਇਹ ਗੱਲਾਂ ਤੁਰਦੀਆਂ ਕਿ 51ਵੀਂ ਸਟੇਟ ਕੈਨੇਡਾ ਨੂੰ ਅਸੀਂ ਬਣਾ ਲਈਏ ਔਰ ਇਸ ਤਰੀਕੇ ਦਾ ਪ੍ਰੈਸ਼ਰ ਕੈਨੇਡਾ ਦੇ ਉੱਤੇ ਪਾਇਆ ਜਾ ਰਿਹਾ ਅਮਰੀਕਾ ਦੁਆਰਾ।
ਕੈਨੇਡਾ ਨੂੰ ਲੈ ਕੇ ਜਿਵੇਂ ਟੈਰਿਫ ਦੀ ਵੀ ਗੱਲ ਚੱਲਦੀ ਸੀਗੀ ਕਿ ਟੈਰਿਫ ਲਾਇਆ ਜਾਏਗਾ, ਹਾਲਾਂਕਿ ਇੱਕ ਮਹੀਨੇ ਦੀ ਮੋਹਲਤ ਦਿੱਤੀ ਸੀ, ਉਹ ਸਮਾਂ ਵੀ ਪੂਰਾ ਹੋਣ ਵਾਲਾ ਹੈ। ਕੀ ਲੱਗਦਾ ਕਿ ਅੱਗੇ ਇਹ ਫੈਸਲਾ ਕਿਹੋ ਜਿਹਾ ਰਹਿਣ ਵਾਲਾ ਹੈ? ਕੈਨੇਡਾ ਨੂੰ ਲੱਗਦਾ ਕਿ ਟੈਰਿਫ ਦਾ ਭਾਰ ਝੱਲਣਾ ਪਵੇਗਾ?
ਦੇਖੋ, ਜਿੱਥੇ ਤੱਕ ਸ਼ਰਤ ਰੱਖੀ ਸੀ ਟਰੰਪ ਔਰ ਉਹਨਾਂ ਨੇ ਕਿ ਵੀ ਜੇ ਤੁਸੀਂ ਆਪਣੀ ਬਾਰਡਰ ਦੇ ਉੱਤੇ ਸਖਤੀ ਕਰ ਦਿੰਦੇ ਹੋ ਔਰ ਇਲੀਗਲ ਇਮੀਗ੍ਰੇਸ਼ਨ ਨੂੰ ਰੋਕਦੇ ਹੋ, ਡਰੱਗ ਦੀ ਸਮਗਲਿੰਗ ਨੂੰ ਰੋਕਦੇ ਹੋ, ਤੇ ਫਿਰ ਇਸ ਮੁੱਦੇ ਦੇ ਉੱਤੇ ਵਿਚਾਰ ਕੀਤਾ ਜਾਂਦਾ ਹੈ। ਮਾਮਲਾ ਇੱਕ ਮਹੀਨੇ ਦੀ ਮੁਹਲਤ ਤੱਕ ਹੀ ਸੀਮਿਤ ਸੀਗਾ। ਹੁਣ ਲੇਟੈਸਟ ਪੋਜੀਸ਼ਨ ਉੱਥੇ ਕੀ ਹੈ? ਵੈਸੇ ਸਖਤੀ ਤੇ ਬਹੁਤ ਜ਼ਿਆਦਾ ਕੀਤੀ ਸੀ ਕੈਨੇਡਾ ਨੇ ਵੀ, ਕਿ ਉਸ ਸਖਤੀ ਦਾ ਟਰੰਪ ਉਹਨਾਂ ਕੋਈ ਰੈਫਰੈਂਸ ਲੈਣਗੇ, ਯਾਨੀ ਉਸ ਨੂੰ ਆਪਣੀ ਇੱਕ ਕੰਸੀਡਰੇਸ਼ਨ ਦੇ ਵਿੱਚ ਰੱਖਣਗੇ, ਆਹ ਦੇਖਣ ਵਾਲੀ ਗੱਲ ਹੈਗੀ ਹੈ। ਪਰ ਫਿਲਹਾਲ ਟਰੰਪ ਟੈਰਿਫ ਦੀ ਧਮਕੀਆਂ ਕੈਨੇਡਾ ਨੂੰ ਹੀ ਨਹੀਂ, ਬ੍ਰਿਕਸ ਕੰਟਰੀ ਨੂੰ ਵੀ ਦੇ ਰਹੇ ਨੇ, ਔਰ ਈਵਨ ਯੂਕਰੇਨ ਔਰ ਰੂਸ ਜਿਹੜੀ ਆਪਸ ਵਿੱਚ ਲੜਾਈ ਕਾਫੀ ਟਾਈਮ ਤੋਂ ਚੱਲ ਰਹੀ ਹੈ, ਉਸ ਲੜਾਈ ਨੂੰ ਰੋਕਣ ਵਾਸਤੇ ਵੀ ਟੈਰਿਫ ਦਾ ਹੀ ਸਹਾਰਾ ਲਿੱਤਾ ਜਾ ਰਿਹਾ ਹੈ। ਔਰ ਐਦਾਂ ਵੀ ਪਤਾ ਲੱਗਿਆ ਵੀ ਇਸ ਵੀਰਵਾਰ ਨੂੰ ਜਿਹੜੇ ਯੂਕਰੇਨ ਦੇ ਰਾਸ਼ਟਰਪਤੀ ਜ਼ੈਲੈਂਸਕੀ ਉਹ ਅਮਰੀਕਾ ਪਹੁੰਚ ਰਹੇ ਨੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਟਰੰਪ ਉਹਨਾਂ ਨੇ ਯੂਕਰੇਨ ਦੇ ਨਾਲ ਗੱਲਬਾਤ ਕਰਦੇ ਹੋਏ ਇਹ ਗੱਲ ਕਹੀ ਸੀ ਕਿ ਵੀ ਅਮਰੀਕਾ ਯੂਕਰੇਨ ਦੀ ਜਿੰਨੀ ਮਦਦ ਕਰ ਰਿਹਾ, ਉਨੀ ਯੂਰਪ ਨਹੀਂ ਕਰ ਰਿਹਾ, ਔਰ ਅਮਰੀਕਾ ਨੂੰ ਉਸ ਮਦਦ ਦਾ ਕੋਈ ਫਾਇਦਾ ਨਹੀਂ। ਔਰ ਬਾਈਡਨ ਐਡਮਿਨਿਸਟ੍ਰੇਸ਼ਨ ਨੂੰ ਘੇਰਦੇ ਹੋਏ ਉਹਨਾਂ ਨੇ ਇਸ ਗੱਲ ਨੂੰ ਫਜ਼ੂਲ ਖਰਚੀ ਦੱਸਿਆ ਸੀਗਾ। ਹੁਣ ਲੱਗਦਾ ਹੈ ਵੀ ਯੂਕਰੇਨ ਭਾਵੇਂ ਦਬਾਅ ਵਿੱਚ ਹੀ ਸਹੀ, ਉਹ ਇੱਕ ਮਿਨਰਲ ਡੀਡ ਜਿਹੜੀ ਫਰਾਈਡੇ ਨੂੰ ਸਾਈਨ ਕਰਨ ਵਾਲਾ ਹੈ, ਔਰ ਉੱਥੇ ਵੀ ਅਮਰੀਕਾ ਰੂਸ ਨੇ ਵੀ ਅਮਰੀਕਾ ਜੋ ਇੱਕ ਤਰੀਕੇ ਨਾਲ ਬੜੇ ਇੱਕ ਪੁਸ਼ਤੈਨੀ ਦੁਸ਼ਮਣ ਦੇ ਤੌਰ ਤੇ, ਕੰਟਰੀਆਂ ਦੇ ਤੌਰ ਤੇ ਜਾਣੇ ਜਾਂਦੇ ਨੇ, ਉਹਨਾਂ ਨੇ ਵੀ ਇੱਕ ਬਿਜ਼ਨਸ ਡੀਲ ਆਫਰ ਕੀਤੀ ਹੈ। ਯਾਨੀ ਇੰਟਰਨੈਸ਼ਨਲ ਇੱਕ ਗਰੁੱਪਿਜ਼ਮ ਕਹਿ ਲਓ ਜਾਂ ਇੰਟਰਨੈਸ਼ਨਲ ਕੋਰਮ ਕਹਿ ਲਓ ਜਾਂ ਕੰਬੀਨੇਸ਼ਨ ਕਹਿ ਲਓ, ਉਹ ਟਰੰਪ ਉਹਨਾਂ ਤੋਂ ਆਉਣ ਤੋਂ ਬਾਅਦ ਬਦਲ ਰਿਹਾ। ਰੂਸ ਕਦੀ ਅਮਰੀਕਾ ਦੇ ਨਾਲ ਕਦੀ ਖੜਾ ਹੁੰਦਾ ਨਹੀਂ ਨਜ਼ਰ ਆਉਂਦਾ ਸੀ, ਅੱਜ ਉਹ ਰੂਸ ਹੀ, ਪੁਤਿਨ ਉਹਨਾਂ ਹੀ ਜੇ ਅਮਰੀਕਾ ਨੂੰ ਕੋਈ ਬਿਜ਼ਨਸ ਡੀਲ ਆਫਰ ਕਰ ਰਹੇ ਨੇ, ਯੂਕਰੇਨ ਮਿਨਰਲ ਆਫਰ ਕਰ ਰਿਹਾ, ਤੇ ਇੱਕ ਤਰੀਕੇ ਨਾਲ ਟਰੰਪ ਉਹਨਾਂ ਦਾ ਸਿੱਕਾ ਇੰਟਰਨੈਸ਼ਨਲ ਲੈਵਲ ਤੇ ਪੂਰਾ ਪੂਰਾ ਚੱਲ ਰਿਹਾ।
ਜਿਸ ਤਰੀਕੇ ਦੇ ਨਾਲ ਭਾਸਕਰ ਸਾਹਿਬ ਇਹ ਬਿਜ਼ਨਸ ਡੀਲਾਂ ਹੋ ਰਹੀਆਂ ਨੇ, ਟੈਰਿਫ ਨੂੰ ਲੈ ਕੇ ਜਿਹੜੀ ਹੈ ਉਹ ਸਕੀਮਾਂ ਲਾਈਆਂ ਜਾ ਰਹੀਆਂ ਨੇ, ਇੱਧਰ ਹੁਣ ਜਿਵੇਂ ਅਮਰੀਕਾ ਦੀ ਸਿਟੀਜ਼ਨਸ਼ਿਪ ਲੈਣੀ ਹੈ, ਇਸ ਨੂੰ ਲੈ ਕੇ ਜਿਹੜਾ ਰੇਟ ਬਹੁਤ ਜ਼ਿਆਦਾ ਵਧਾ ਦਿੱਤਾ ਗਿਆ, ਤਾਂ ਜੇਕਰ ਇਹਦੇ ਮਾਇਨੇ ਕੱਢਣੇ ਹੋਣ ਟਰੰਪ ਹੋਣਾਂ ਦੇ ਫੈਸਲੇ ਨੂੰ ਲੈ ਕੇ, ਤਾਂ ਕੀ ਦੇਖਿਆ ਜਾਏ ਕਿ ਅਮਰੀਕਾ ਦੀ ਇਕਨੋਮੀ ਦੇ ਵਿੱਚ ਵਾਧਾ ਕਰਨ ਵਾਲੇ ਪਾਸੇ ਤੁਰੇ ਹੋਏ ਨੇ?
ਦੇਖੋ, ਹਜੇ ਤੱਕ ਤੇ ਜਿੰਨੀ ਵੀ ਸਕੀਮਾਂ ਹੈਗੀਆਂ, ਭਾਵੇਂ ਟੈਰਿਫ ਦੇ ਵਿੱਚ ਜਦ ਅਸੀਂ ਗੱਲ ਕਰ ਰਹੇ ਸੀ, ਅਮਰੀਕਾ ਅਗਰ ਟੈਰਿਫ ਵਧਾਉਂਦਾ ਹੈ ਤੇ ਅਮਰੀਕਾ ਦੇ ਵਿੱਚ ਦੂਜੇ ਦੇਸ਼ਾਂ ਦੀ ਜਿਹੜੀ ਚੀਜ਼ਾਂ ਹੈਗੀਆਂ ਉਹ ਮਹਿੰਗੀ ਹੋ ਜਾਣਗੀਆਂ। ਉੱਦਾਂ ਹੀ ਅਮਰੀਕਾ ਤੋਂ ਆਉਣ ਵਾਲੀ ਭਾਰਤ ਦੇ ਵਿੱਚ, ਸਪੋਜ਼ ਅਮਰੀਕਾ ਤੋਂ ਐਲਨ ਮਸਕ ਦੀ ਗੱਲ ਕਰੀਏ ਤੇ ਜਿਹੜੀ ਉਹ ਮੋਟਰਸਾਈਕਲ, ਉਹਦੇ ਉੱਤੇ ਜਿਸ ਤਰੀਕੇ ਨਾਲ ਟੈਕਸ ਘਟਾ ਦਿੱਤਾ ਗਿਆ ਸੀਗਾ, ਔਰ ਆਉਣ ਵਾਲੇ ਟਾਈਮ ਵਿੱਚ ਟੈਸਲਾ ਗੱਡੀਆਂ ਭਾਰਤ ਦੇ ਵਿੱਚ ਬਣਦੀਆਂ ਜਾਂ ਇੰਪੋਰਟ ਹੁੰਦੀਆਂ। ਫਿਲਹਾਲ ਤੇ ਭਾਵੇਂ ਐਲਨ ਮਸਕ ਉਹਨਾਂ ਨੇ ਕੁਝ ਦਿਨ ਪਹਿਲੇ ਇਹ ਗੱਲ ਕਹੀ ਸੀ ਕਿ ਭਾਰਤ ਦੇ ਵਿੱਚ ਉਹ ਆਪਣੀ ਫੈਕਟਰੀ ਖੋਲ੍ਹਣਗੇ, ਔਰ ਟਰੰਪ ਉਹਨਾਂ ਨੇ ਇਸ ਗੱਲ ਦੇ ਉੱਤੇ ਇਤਰਾਜ਼ ਕੀਤਾ ਸੀਗਾ ਜਦ ਮੋਦੀ ਸਾਹਿਬ ਉੱਥੇ ਗਏ ਸੀਗੇ ਕਿ ਵੀ ਦੇਖੋ, ਅਗਰ ਐਲਨ ਮਸਕ ਅਗਰ ਭਾਰਤ ਦੇ ਵਿੱਚ ਇਹ ਫੈਕਟਰੀ ਖੋਲ੍ਹਦੇ ਨੇ ਤੇ ਸਾਨੂੰ ਤਾਂ ਨੁਕਸਾਨ ਹੋਏਗਾ। ਔਰ ਫਿਲਹਾਲ ਐਲਨ ਮਸਕ ਨੇ ਭਾਰਤ ਦੇ ਵਿੱਚ ਟੈਸਲਾ ਦੀ ਫੈਕਟਰੀ ਲਾਉਣ ਤੋਂ ਮਨਾ ਕਰਤਾ ਹੈ, ਔਰ ਉਹ ਬ੍ਰਾਜ਼ੀਲ ਦੇ ਵਿੱਚ ਬਣੀ ਹੋਈ ਕਾਰਾਂ ਨੂੰ ਹੀ ਇੰਪੋਰਟ ਕਰਨ ਦੀ ਗੱਲ ਚੱਲ ਰਹੀ ਹੈ। ਜੇ ਉਹਨਾਂ ਕਾਰਾਂ ਦੇ ਉੱਤੇ ਭਾਰਤ ਨੇ ਟੈਕਸ ਐਗਜ਼ੈਂਪਸ਼ਨ, ਡਿਊਟੀ ਐਗਜ਼ੈਂਪਸ਼ਨ ਕੀਤੀ ਤੇ ਭਾਰਤ ਦੇ ਵਿੱਚ ਜਿਹੜੀ ਹੋਰ ਕੰਪਨੀਆਂ ਜਿਹੜੀ ਚੱਲ ਰਹੀਆਂ ਉਹ ਇਸ ਗੱਲ ਦਾ ਵਿਰੋਧ ਕਰ ਸਕਦੀ ਹੈ। ਯਾਨੀ ਅਗਲੇ ਅਗਲੇ ਕੁਝ ਦਿਨਾਂ ਦੇ ਵਿੱਚ ਇਹ ਜਿਹੜਾ ਟ੍ਰੇਡ ਵਾਰ ਚੱਲ ਰਿਹਾ ਨਾ ਇੰਟਰਨੈਸ਼ਨਲ ਲੈਵਲ ਤੇ, ਉਹਦਾ ਅਸਰ ਸਾਰੀ ਕੰਟਰੀਆਂ ਦੇ ਵਿੱਚ ਨਜ਼ਰ ਆਉਣਾ ਸ਼ੁਰੂ ਹੋ ਜਾਏਗਾ।
ਭਾਸਕਰ ਸਾਹਿਬ, ਇੱਕ ਛਾਪਿਆਂ ਨੂੰ ਲੈ ਕੇ ਜਾਣਕਾਰੀ ਸਾਂਝੀ ਕਰਿਓ। ਕਹਿੰਦੇ ਨੇ ਕਿ ਜਿਵੇਂ ਪਹਿਲਾਂ ਛਾਪੇ ਵੱਜ ਰਹੇ ਸੀਗੇ ਤਾਂ ਉਹਨਾਂ ਦਾ ਵਿਰੋਧ ਵੀ ਹੋ ਰਿਹਾ ਸੀਗਾ ਕਈ ਜਗ੍ਹਾ ਦੇ ਉੱਪਰ। ਇਹ ਵੀ ਸੁਣਨ ਦੇ ਵਿੱਚ ਆਇਆ ਕਿ ਹੁਣ ਆਈਸ ਦੇ ਵੱਲੋਂ ਜਿਹੜੀਆਂ ਧਾਰਮਿਕ ਥਾਵਾਂ ਦੇ ਉੱਪਰ ਛਾਪੇਮਾਰੀ ਜਿਹੜੀ ਨਹੀਂ ਕੀਤੀ ਜਾਵੇਗੀ।
ਦੇਖੋ, ਫਿਲਹਾਲ ਤੇ ਅਦਾਲਤ, ਫੈਡਰਲ ਕੋਰਟ ਨੇ ਅਮਰੀਕਾ ਦੇ ਇਸ ਗੱਲ ਦੇ ਉੱਤੇ ਪਾਬੰਦੀ ਲਾਈ ਹੈ, ਪਰ ਫੈਡਰਲ ਕੋਰਟ ਨੇ ਤੇ ਪਾਬੰਦੀ ਉਸ ਗੱਲ ਤੇ ਵੀ ਲਾਈ ਸੀ ਕਿ ਜਿਹੜੇ ਬੌਰਨ ਸਿਟੀਜ਼ਨਸ ਹੈਗੇ ਆ, ਟਰੰਪ ਉਹਨਾਂ ਨੇ ਕਿਹਾ ਸੀ ਵੀ ਸਿਟੀਜ਼ਨਸ਼ਿਪ ਉਹਨਾਂ ਨੂੰ ਆਪਾਂ ਨਹੀਂ ਦੇਵਾਂਗੇ। ਫੈਡਰਲ ਕੋਰਟ ਨੇ ਲਾਈ ਸੀ ਪਾਬੰਦੀ, ਪਰ ਹਜੇ ਵੀ ਉਹ ਡਰ ਟਰੰਪ ਉਹਨਾਂ ਦੇ ਬਿਆਨਾਂ ਦੇ ਰਾਹੀਂ ਉਹ ਲੋਕਾਂ ਦੇ ਵਿੱਚ ਦੇਖਿਆ ਜਾ ਰਿਹਾ। ਹੁਣ ਗੁਰਦੁਆਰਿਆਂ ਦੇ ਵਿੱਚ ਛਾਪੇ ਨਾ ਮਾਰਨ ਦੀ ਵਜ੍ਹਾ, ਯਾਨੀ ਹੋਰ ਧਰਮ ਵੀ ਕੁਝ ਇਸ ਤਰ੍ਹਾਂ ਦੀ ਗੱਲ ਕਰ ਸਕਦੇ ਨੇ ਕਿ ਚਰਚ ਦੇ ਉੱਤੇ ਵੀ ਛਾਪਾ ਨਹੀਂ ਮਾਰੋਗੇ, ਮੰਦਰਾਂ ਦੇ ਵਿੱਚ ਛਾਪਾ ਨਹੀਂ ਮਾਰੋਗੇ। ਮੈਨੂੰ ਲੱਗਦਾ ਹੈ ਵੀ ਟਰੰਪ ਇਹਨਾਂ ਗੱਲਾਂ ਦੇ ਉੱਤੇ ਕਿਸ ਤਰੀਕੇ ਨਾਲ ਕੋਈ ਵੇ ਆਊਟ ਲੱਭ ਲੈਣਗੇ। ਲੇਕਿਨ ਤੁਹਾਨੂੰ ਯਾਦ ਹੋਏਗਾ, 10-15 ਦਿਨ ਪਹਿਲੇ ਇਦਾਂ ਦੀ ਖਬਰ ਆਈ ਸੀ ਕਿ ਅਮਰੀਕਾ ਦੇ ਵਿੱਚ ਗੁਰਦੁਆਰਿਆਂ ਦੇ ਵਿੱਚ ਛਾਪਾ ਮਾਰਿਆ ਗਿਆ, ਬਾਅਦ ਚੋਂ ਉਹਨਾਂ ਨੂੰ ਭਾਵੇਂ ਸਿੱਖਾਂ ਨੇ ਹੀ ਡਿਨਾਈ ਕਰਤਾ ਸੀਗਾ, ਪਰ ਇਸ ਤਰੀਕੇ ਦੀ ਗੱਲ ਅੱਗੇ ਨਹੀਂ ਹੋਏਗੀ। ਫਿਲਹਾਲ ਅਮਰੀਕਾ ਦੇ ਵਿੱਚ ਲੀਗਲੀ ਇਲੀਗਲੀ ਜਿੰਨੇ ਵੀ ਲੋਕ ਰਹਿ ਰਹੇ ਨੇ, ਸਟੋਰਾਂ ਦੇ ਵਿੱਚ ਕੰਮ ਕਰ ਰਹੇ ਨੇ, ਉਹ ਆਪਣੇ ਕੰਮ ਦੇ ਵਿੱਚ ਨਹੀਂ ਜਾ ਰਹੇ। ਔਰ ਅਕਸਰ ਤੁਸੀਂ ਦੇਖਿਆ ਹੋਏਗਾ, ਤੁਸੀਂ ਤੁਹਾਡੇ ਰਿਸ਼ਤੇਦਾਰ ਜਾਂ ਜਾਣਨ ਵਾਲੇ ਲੋਕ ਵੀ ਉੱਥੇ ਰਹਿੰਦੇ ਹੋਣਗੇ, ਉੱਥੇ ਲਗਾਤਾਰ ਰੇਡਸ ਘਰਾਂ ਦੇ ਵਿੱਚ ਪੈ ਰਹੀ ਹੈ ਔਰ ਲੋਕੀ ਸਹਿਮੇ ਹੋਏ ਨੇ। ਭਾਵੇਂ ਜਿਹਦੇ ਕੋਲ ਗ੍ਰੀਨ ਕਾਰਡ ਹੈਗਾ ਵੀ, ਉਹ ਵੀ ਡਰਿਆ ਡਰਿਆ ਸਹਿਮਿਆ ਸਹਿਮਿਆ ਜਿਹਾ ਹੈਗਾ, ਕਿਉਂਕਿ ਕਈ ਵਾਰ ਜਦ ਉਹ ਕਦੀ ਉਹਨਾਂ ਨੂੰ ਗ੍ਰੀਨ ਕਾਰਡ ਮਿਲਿਆ ਹੋਏਗਾ, ਉਸ ਤੋਂ ਪਹਿਲੇ ਕਿਤੇ ਉਹਨਾਂ ਦਾ ਇਲੀਗਲ ਸਟੇਟਸ ਨਹੀਂ ਕੋਈ ਉਹ ਰਿਕਾਰਡ ਤੇ ਨਹੀਂ ਖੋਲ੍ਹ ਲਿਆ ਜਾਏਗਾ। ਇਸ ਤਰੀਕੇ ਦੀ ਗੱਲਾਂ ਉੱਥੇ ਦੇ ਪ੍ਰਵਾਸੀ ਲੋਕ ਉਹਨਾਂ ਦੇ ਵਿੱਚ ਫੈਲੀ ਹੋਈਆਂ ਔਰ ਇਹ ਡਰ ਹਰ ਇੱਕ ਵਾਸਤੇ ਬਣਿਆ ਹੋਇਆ।
ਭਾਸਕਰ ਸਾਹਿਬ, ਇੱਕ ਹੋਰ ਚੀਜ਼ ਸਾਂਝੀ ਕਰਿਓ ਕਿ ਜਿਵੇਂ ਰਜਿਸਟ੍ਰੇਸ਼ਨ ਨੂੰ ਲੈ ਕੇ ਵੀ ਇੱਕ ਜਾਣਕਾਰੀ ਨਵੀਂ ਸਾਂਝੀ ਕੀਤੀ ਗਈ ਹੈ ਕਿ ਜੇਕਰ ਕੋਈ ਇੱਕ ਮਹੀਨੇ 'ਚ ਰਜਿਸਟ੍ਰੇਸ਼ਨ ਨਹੀਂ ਕਰਵਾਉਂਦਾ ਤਾਂ ਕੀ ਉਹਨੂੰ ਜੁਰਮਾਨਾ ਕੀਤਾ ਜਾਏਗਾ?
ਜੁਰਮਾਨਾ ਤੋਂ ਇਲਾਵਾ ਜੇਲ੍ਹ ਵੀ। ਔਰ ਇਹ ਵੀ ਗੱਲ ਹੈਗੀ ਹੈ ਕਿ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਅਗਰ ਟੂਰਿਸਟ ਵੀਜ਼ਾ ਤੇ ਵੀ ਉੱਥੇ ਗਏ ਹੋ ਔਰ ਅਗਰ ਤੁਹਾਡਾ ਫਿੰਗਰਪ੍ਰਿੰਟ ਜਾਂ ਆਈ ਪ੍ਰਿੰਟ ਨਹੀਂ ਹੋਏ ਤੇ ਤੁਹਾਨੂੰ ਉੱਥੇ ਰਜਿਸਟ੍ਰੇਸ਼ਨ ਕਰਾਉਣਾ ਹੋਏਗਾ ਔਰ ਉਸ ਰਜਿਸਟ੍ਰੇਸ਼ਨ ਦੀ ਨਾ ਕਰਾਉਣ ਦੀ ਸ਼ਰਤ ਦੇ ਉੱਤੇ ਤੁਹਾਨੂੰ ਪੈਨਲਟੀ ਵੀ ਲਾਈ ਜਾ ਸਕਦੀ ਹੈ, ਤੁਹਾਨੂੰ ਜੇਲ੍ਹ ਵੀ ਭੇਜਿਆ ਜਾ ਸਕਦਾ ਔਰ ਹਮੇਸ਼ਾ ਵਾਸਤੇ ਅਮਰੀਕਾ ਦੇ ਵਿੱਚ ਤੁਹਾਡੇ ਰਹਿਣ ਦੇ ਉੱਤੇ ਬੈਨ ਵੀ ਲਾਇਆ ਜਾ ਸਕਦਾ ਹੈ। ਐਦਾਂ ਦੀ ਗੱਲਾਂ ਨਾ ਕੇਵਲ ਸੁਣੀ ਸੁਣਾਈ ਗੱਲਾਂ, ਬਕਾਇਦਾ ਟਰੰਪ ਉਹਨਾਂ ਨੇ ਇਹਨਾਂ ਗੱਲਾਂ ਦੀ ਅਨਾਉਂਸਮੈਂਟ ਕੀਤੀ ਹੈ।
ਠੀਕ ਹੈ ਭਾਸਕਰ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਜਾਣਕਾਰੀ ਸਾਂਝੀ ਕੀਤੀ।
ਧੰਨਵਾਦ ਜੀ।